ਦੋਸਤੋ, ਕਹਾਣੀ ਦੀ ਸ਼ੁਰੂਆਤ ਹੁੰਦੀ ਹੈ ਦੂਜੇ ਵਿਸ਼ਵ ਯੁੱਧ ਦੇ ਸਮੇਂ ਵਿੱਚ, ਜਿੱਥੇ ਹੈਨਰਿਕ ਨਾਮ ਦਾ ਇੱਕ ਨਾਜ਼ੀ ਸਿਪਾਹੀ ਆਪਣੀ ਜਾਨ ਬਚਾ ਕੇ ਭੱਜ ਰਿਹਾ ਸੀ। ਉਸ ਨੂੰ ਫੜਨ ਵਾਲੇ ਕੋਈ ਹੋਰ ਨਹੀਂ ਬਲਕਿ ਉਸ ਦੇ ਆਪਣੇ ਸਾਥੀ ਸੀ। ਹੈਨਰਿਕ ਉਹਨਾਂ ਦਾ ਸਭ ਤੋਂ ਬਹਾਦਰ ਸਿਪਾਹੀ ਹੁੰਦਾ ਸੀ, ਪਰ ਹੁਣ ਉਹਦੇ ਉੱਤੇ ਗੱਦਾਰੀ ਦਾ ਇਲਜ਼ਾਮ ਲੱਗ ਗਿਆ ਸੀ। ਵੌਨ ਨਾਮ ਦਾ ਇੱਕ ਲੁੱਚਾ ਜਨਰਲ ਉਹਨੂੰ ਕੁੱਤਿਆਂ ਵਾਂਗ ਲੱਭ ਰਿਹਾ ਸੀ। ਆਖਰਕਾਰ ਹੈਨਰਿਕ ਫੜਿਆ ਗਿਆ ਤੇ ਵੌਨ ਨੇ ਕਿਹਾ ਕਿ ਹੈਨਰਿਕ ਲੜਾਈ ਦਾ ਮੈਦਾਨ ਛੱਡ ਕੇ ਭੱਜ ਗਿਆ ਸੀ, ਇਸ ਲਈ ਉਹਨੂੰ ਸਜ਼ਾ ਦਿੱਤੀ ਜਾਵੇਗੀ। ਪਰ ਅਸਲ ਵਿੱਚ ਹੈਨਰਿਕ ਹਜ਼ਾਰਾਂ ਮਾਸੂਮਾਂ ਦੀ ਜਾਨ ਨਹੀਂ ਸੀ ਲੈਣਾ ਚਾਹੁੰਦਾ, ਇਸੇ ਲਈ ਉਹ ਭੱਜਿਆ ਸੀ। ਹੁਣ ਵੌਨ ਨੇ ਆਪਣੇ ਅਸਿਸਟੈਂਟ ਡੋਫਲਰ ਨੂੰ ਫਾਂਸੀ ਦੇਣ ਦਾ ਹੁਕਮ ਦਿੱਤਾ ਤੇ ਹੁਣ ਹੈਨਰਿਕ ਨੂੰ ਇਹ ਮਰਨ ਲਈ ਛੱਡ ਆਏ। ਆਪਣੇ ਆਖਰੀ ਸਾਹ ਲੈਂਦੇ ਹੋਏ ਹੈਨਰਿਕ ਨੂੰ ਆਪਣੀ ਬੇਟੀ ਤੇ ਪਤਨੀ ਦੀ ਝਲਕ ਦਿਖਾਈ ਦਿੰਦੀ ਹੈ ਤੇ ਅਚਾਨਕ ਐਲਸਾ ਨਾਮ ਦੀ ਕੁੜੀ ਨੇ ਉਹਦੀ ਜਾਨ ਬਚਾਈ। ਕੁਝ ਘੰਟਿਆਂ ਬਾਅਦ ਹੈਨਰੀ ਦੀ ਅੱਖ ਖੁੱਲੀ ਤਾਂ ਐਲਸਾ ਤੇ ਉਹਦਾ ਭਾਈ ਪੌਲ ਨੇ ਉਹਦਾ ਇਲਾਜ ਕੀਤਾ। ਪੌਲ ਦੀ ਦਿਮਾਗੀ ਹਾਲਤ ਕੁਝ ਠੀਕ ਨਹੀਂ ਸੀ। ਖੈਰ, ਉਧਰ ਵੌਨ ਉਸ ਸ਼ਹਿਰ ਵਿੱਚ ਲੋਅਨ ਸਟ੍ਰੀਮ ਨਾਮ ਦੇ ਪਰਿਵਾਰ ਨੂੰ ਲੱਭਣ ਪਹੁੰਚ ਗਿਆ। ਰੋਬਰਟ ਨਾਮ ਦੇ ਆਫੀਸਰ ਨੇ ਉਹਨੂੰ ਦੱਸਿਆ ਕਿ ਉਸ ਪਰਿਵਾਰ ਦਾ ਘਰ ਤਾਂ ਜਲਾ ਦਿੱਤਾ ਗਿਆ ਹੈ, ਪਰ ਵੌਨ ਨੇ ਇਸ ਖੰਡਰ ਵਿੱਚ ਵੀ ਛਾਣਬੀਣ ਕਰਨ ਦਾ ਫੈਸਲਾ ਕੀਤਾ ਕਿਉਂਕਿ ਕੋਈ ਸੁਰਾਗ ਤਾਂ ਜ਼ਰੂਰ ਮਿਲੇਗਾ। ਪਰ ਰੋਬਰਟ ਥੋੜਾ ਘਬਰਾਉਣ ਲੱਗਿਆ। ਅਸਲ ਵਿੱਚ ਉਹ ਤੇ ਉਸ ਦੀ ਪਤਨੀ ਸੋਂਜਾ ਇਸ ਘਰ ਦੇ ਬਾਰੇ ਕੁਝ ਜਾਣਦੇ ਸੀ। ਉਧਰ ਹੈਨਰਿਕ ਨੇ ਐਲਸਾ ਤੋਂ ਪੁੱਛਿਆ ਕਿ ਉਸ ਨੇ ਉਹਨੂੰ ਕਿਉਂ ਬਚਾਇਆ, ਤਾਂ ਐਲਸਾ ਨੇ ਕਿਹਾ ਕਿ ਨਾਜ਼ੀ ਫੌਜੀਆਂ ਨੇ ਉਸ ਦੇ ਪਿਤਾ ਨੂੰ ਮਾਰ ਦਿੱਤਾ ਸੀ ਤੇ ਇਸੇ ਲਈ ਉਹ ਨਾਜ਼ੀ ਫੌਜੀਆਂ ਨਾਲ ਨਫ਼ਰਤ ਕਰਦੀ ਹੈ। ਅੱਜ ਉਹਨੂੰ ਮੌਕਾ ਮਿਲਿਆ ਤਾਂ ਉਹਨੇ ਇੱਕ ਆਦਮੀ ਨੂੰ ਨਾਜ਼ੀਆਂ ਤੋਂ ਬਚਾ ਲਿਆ। ਫਿਰ ਅਗਲੀ ਸਵੇਰ ਵੌਨ ਨੇ ਲੋਕਾਂ ਨੂੰ ਲੋਅਨ ਸਟ੍ਰੀਮ ਦੇ ਪਰਿਵਾਰ ਦਾ ਘਰ ਤੋੜਨ ਦਾ ਹੁਕਮ ਦਿੱਤਾ। ਉਦੋਂ ਇਹ ਪਤਾ ਲੱਗਦਾ ਹੈ ਕਿ ਵੌਨ ਲੋਅਨ ਸਟ੍ਰੀਮ ਪਰਿਵਾਰ ਦੀ ਕੀਮਤੀ ਸੋਨੇ ਦੀਆਂ ਇੱਟਾਂ ਚੋਰੀ ਕਰਨਾ ਚਾਹੁੰਦਾ ਸੀ। ਇੱਧਰ ਹੈਨਰਿਕ ਨੇ ਐਲਸਾ ਦਾ ਧੰਨਵਾਦ ਕਰਦੇ ਹੋਏ ਅਲਵਿਦਾ ਕਿਹਾ ਤਾਂ ਐਲਸਾ ਨੇ ਉਹਦੇ ਤੋਂ ਥੋੜੀ ਮਦਦ ਮੰਗੀ, ਪਰ ਹੈਨਰਿਕ ਨੇ ਕਿਹਾ ਕਿ ਉਹਨੇ ਛੇਤੀ ਤੋਂ ਛੇਤੀ ਆਪਣੀ ਬੇਟੀ ਨੂੰ ਲੱਭਣਾ ਹੈ। ਅਸਲ ਵਿੱਚ ਉਹਦੀ ਪਤਨੀ ਤੇ ਬੇਟੀ ਇੱਕ ਬੰਬ ਧਮਾਕੇ ਦਾ ਸ਼ਿਕਾਰ ਹੋ ਗਏ ਸਨ, ਜਿਸ ਵਿੱਚ ਉਹਦੀ ਪਤਨੀ ਦੀ ਮੌਤ ਹੋ ਗਈ ਸੀ। ਹੁਣ ਹੈਨਰਿਕ ਨਿਕਲਣ ਹੀ ਲੱਗਿਆ ਸੀ ਕਿ ਅਚਾਨਕ ਉੱਥੇ ਡੋਫਲਰ ਆਪਣੇ ਨਾਜ਼ੀ ਸਿਪਾਹੀਆਂ ਨਾਲ ਧਮਕਦਾ ਹੈ। ਉਸ ਦੇ ਆਦਮੀ ਖਾਣ ਲਈ ਐਲਸਾ ਦੀਆਂ ਮੁਰਗੀਆਂ ਚੱਕਣ ਹੀ ਲੱਗੇ ਸਨ, ਉਦੋਂ ਹੀ ਗੁੱਸੇ ਵਿੱਚ ਐਲਸਾ ਬੰਦੂਕ ਲੈ ਕੇ ਬਾਹਰ ਆ ਗਈ। ਉਸ ਦੀ ਬਹਾਦਰੀ ਦੇਖ ਕੇ ਡੋਫਲਰ ਖੁਸ਼ ਹੋਇਆ ਤੇ ਉਸ ਦੇ ਘਰ ਅੰਦਰ ਆ ਗਿਆ। ਹੁਣ ਐਲਸਾ ਨੇ ਕਿਹਾ ਕਿ ਉਹ ਆਪਣੇ ਭਾਈ ਦੇ ਨਾਲ ਰਹਿੰਦੀ ਹੈ, ਪਰ ਡੋਫਲਰ ਨੂੰ ਹੁਣ ਉਸ ਤੇ ਸ਼ੱਕ ਹੋ ਗਿਆ ਸੀ। ਅਚਾਨਕ ਡੋਫਲਰ ਨੇ ਐਲਸਾ ਦਾ ਨੈਕਲਸ ਲੈ ਲਿਆ ਤੇ ਹੁਣ ਐਲਸਾ ਨੇ ਉਹਦੇ ਉੱਤੇ ਹਮਲਾ ਕੀਤਾ ਤਾਂ ਡੋਫਲਰ ਉਹਦੇ ਨਾਲ ਜ਼ਬਰਦਸਤੀ ਕਰਨ ਲੱਗਿਆ। ਉਹ ਐਲਸਾ ਨਾਲ ਗਲਤ ਕੰਮ ਕਰਨ ਹੀ ਲੱਗਿਆ ਸੀ ਕਿ ਅਚਾਨਕ ਹੈਨਰਿਕ ਨੇ ਫੌਜੀਆਂ ਉੱਤੇ ਜਾਨਲੇਵਾ ਹਮਲਾ ਕਰ ਦਿੱਤਾ। ਬਦਕਿਸਮਤੀ ਨਾਲ ਡੋਫਲਰ ਤਾਂ ਅੱਡੀਆਂ ਨੂੰ ਥੁੱਕ ਲਾ ਗਿਆ, ਪਰ ਹੈਨਰਿਕ ਨੇ ਬਚੇ ਹੋਏ ਸਾਰੇ ਫੁਲਤਰੂਆਂ ਨੂੰ ਚਾਟਾ ਛਕਾਇਆ। ਇਸ ਤੋਂ ਬਾਅਦ ਉਹ ਐਲਸਾ ਤੇ ਪੌਲ ਨੂੰ ਲੈ ਕੇ ਉਦੋਂ ਹੀ ਉੱਥੋਂ ਨਿਕਲ ਗਿਆ, ਕਿਉਂਕਿ ਉਹ ਜਾਣਦਾ ਸੀ ਕਿ ਡੋਫਲਰ ਵਾਪਸ ਜ਼ਰੂਰ ਆਵੇਗਾ।
ਜਾਣ ਤੋਂ ਪਹਿਲਾਂ ਉਹਨਾਂ ਨੇ ਕੁਝ ਹਥਿਆਰ ਵੀ ਲੈ ਲਏ। ਉਧਰ ਡੋਫਲਰ ਨੇ ਵਾਪਸ ਆ ਕੇ ਆਪਣੇ ਪੁਰਜੇ ਠੀਕ ਕਰਵਾਏ ਤੇ ਵੌਨ ਨੂੰ ਦੱਸਿਆ ਵੀ ਤੇਰਾ ਜਵਾਈ ਹਲੇ ਜਿਉਂਦਾ ਹੈ। ਹੁਣ ਉਹਨੇ ਹੈਨਰਿਕ, ਐਲਸਾ ਤੇ ਪੌਲ ਨੂੰ ਜਾਨ ਤੋਂ ਮਾਰਨ ਦੀ ਨੈਣਾ ਦੇਵੀ ਦੀ ਸਹੁੰ ਖਾ ਲਈ। ਉਧਰ ਰਾਤ ਹੋਣ ਤੇ ਉਹਨਾਂ ਤਿੰਨਾਂ ਨੇ ਗੁਫਾ ਵਿੱਚ ਰੁਕਣ ਦਾ ਫੈਸਲਾ ਕੀਤਾ। ਸੌਣ ਤੋਂ ਪਹਿਲਾਂ ਹੈਨਰਿਕ ਨੇ ਐਲਸਾ ਨੂੰ ਦੱਸਿਆ ਕਿ ਉਹਨੇ ਆਪਣੀ ਬੇਟੀ ਨੂੰ ਸਿਰਫ ਪੈਦਾ ਹੋਣ ਸਮੇਂ ਵੇਖਿਆ ਸੀ। ਹੁਣ ਉਹਨੂੰ ਡਰ ਸੀ ਕਿ ਉਸ ਦੀ ਬੇਟੀ ਉਸ ਨੂੰ ਪਹਿਚਾਣ ਨਹੀਂ ਸਕੇਗੀ। ਖੈਰ, ਅਗਲੀ ਸਵੇਰ ਐਲਸਾ ਨੇ ਵੇਖਿਆ ਕਿ ਪੌਲ ਤਾਂ ਹੈ ਹੀ ਨਹੀਂ ਸੀਗਾ ਉੱਥੇ। ਐਲਸਾ ਤੇ ਹੈਨਰਿਕ ਹੁਣ ਘਬਰਾ ਗਏ। ਅਸਲ ਵਿੱਚ ਪੌਲ ਵਿਚਾਰਾ ਆਪਣੇ ਪਸ਼ੂਆਂ ਦਾ ਧਿਆਨ ਰੱਖਣ ਲਈ ਵਾਪਸ ਆਪਣੇ ਘਰ ਆ ਗਿਆ ਸੀ, ਪਰ ਉਦੋਂ ਹੀ ਡੋਫਲਰ ਤੇ ਉਹਦੇ ਛਪਰੀਆਂ ਨੇ ਪੌਲ ਨੂੰ ਫੜ ਲਿਆ। ਉਹਨਾਂ ਨੇ ਪੌਲ ਉੱਤੇ ਕਾਫੀ ਤਸ਼ੱਦਦ ਕੀਤਾ ਤਾਂ ਜੋ ਐਲਸਾ ਤੇ ਹੈਨਰਿਕ ਦਾ ਪਤਾ ਦੱਸ ਦੇਵੇ। ਫੇਰ ਡੋਫਲਰ ਨੇ ਪੌਲ ਦੀ ਪਿਆਰੀ ਗਾਂ ਨੂੰ ਵੀ ਬੇਰਹਿਮੀ ਨਾਲ ਮਾਰ ਦਿੱਤਾ ਤੇ ਉਹਨਾਂ ਦੇ ਪੂਰੇ ਘਰ ਨੂੰ ਅੱਗ ਲਾ ਦਿੱਤੀ। ਇੱਧਰ ਐਲਸਾ ਨੇ ਦੂਰ ਤੋਂ ਆਪਣੇ ਭਾਈ ਨੂੰ ਨਾਜ਼ੀਆਂ ਦੇ ਸ਼ਿਕੰਜੇ ਵਿੱਚ ਵੇਖਿਆ ਤੇ ਉਹ ਰੋਣ ਲੱਗ ਪਈ। ਦੂਜੇ ਪਾਸੇ ਵੌਨ ਨੂੰ ਹੁਣ ਵੀ ਲੌਨ ਸਟ੍ਰੀਮ ਪਰਿਵਾਰ ਦਾ ਸੋਨਾ ਨਹੀਂ ਮਿਲਿਆ ਸੀ। ਉਸਨੇ ਰੋਬਰਟ ਨੂੰ ਬੁਲਾ ਕੇ ਪੁੱਛਿਆ ਕਿ ਸੋਨਾ ਕਿੱਥੇ ਹੈ, ਪਰ ਰੋਬਰਟ ਐਂ ਐਕਟਿੰਗ ਕਰਨ ਲੱਗਿਆ ਜਿਵੇਂ ਉਹ ਤਾਂ ਕੁਝ ਜਾਣਦਾ ਹੀ ਨਾ ਹੋਵੇ। ਹੁਣ ਵੌਨ ਨੇ ਪੂਰੇ ਸ਼ਹਿਰ ਵਿੱਚ ਆਪਣੀ ਦਹਿਸ਼ਤ ਫੈਲਾਉਣ ਲਈ ਪੌਲ ਨੂੰ ਚੁਰਾਹੇ ਉੱਤੇ ਫਾਂਸੀ ਦੇਣ ਦਾ ਫੈਸਲਾ ਕੀਤਾ। ਇੱਧਰ ਐਨਰਿਕ ਤੇ ਐਲਸਾ ਵੀ ਸ਼ਹਿਰ ਵਿੱਚ ਆ ਗਏ ਸੀ ਤੇ ਉਹਨਾਂ ਨੂੰ ਕਾਫੀ ਭੀੜ ਦਿਖਾਈ ਦਿੱਤੀ। ਕੁਝ ਦੇਰ ਵਿੱਚ ਹੀ ਚਰਚ ਦੇ ਫਾਦਰ ਨੇ ਵੌਨ ਨੂੰ ਕਿਹਾ ਕਿ ਉਹ ਪੌਲ ਨੂੰ ਫਾਂਸੀ ਨਾ ਦੇਵੇ। ਇਸ ਤੇ ਵੌਨ ਨੂੰ ਗੁੱਸਾ ਆ ਗਿਆ ਤੇ ਉਸਨੇ ਡੋਫਲਰ ਨੂੰ ਕਿਹਾ ਕਿ ਇਸ ਫਾਦਰ ਦੇ ਮੌਰ ਤੱਤੇ ਕਰ, ਪਹਿਲਾਂ ਸਮਾਜ ਸੇਵੀ ਬਣ ਰਿਹਾ ਹੈ। ਹੁਣ ਐਲਸਾ ਦੌੜ ਕੇ ਆਪਣੇ ਭਾਈ ਨੂੰ ਬਚਾਉਣਾ ਚਾਹੁੰਦੀ ਸੀ, ਪਰ ਐਨਰਿਕ ਨੇ ਉਹਨੂੰ ਰੋਕ ਲਿਆ। ਫਿਰ ਉਹਨਾਂ ਨੇ ਦੌੜ ਕੇ ਚਾਚੀ ਜਗੀਰੋ ਤੋਂ ਮਦਦ ਮੰਗੀ। ਉਧਰ ਨਾਜ਼ੀ ਫੌਜੀ ਪੌਲ ਨੂੰ ਚਰਚ ਦੇ ਸਭ ਤੋਂ ਉੱਪਰ ਵਾਲੇ ਹਿੱਸੇ ਵਿੱਚ ਲੈ ਗਏ, ਜਿੱਥੇ ਉਹਨੂੰ ਮੌਤ ਦੇ ਘਾਟ ਉਤਾਰਿਆ ਜਾਣਾ ਸੀ। ਉਦੋਂ ਹੀ ਦੋ ਫੌਜੀ ਪੱਪੂ ਪੱਪੂ ਕਰਕੇ ਉਹਦਾ ਮਜ਼ਾਕ ਉਡਾਉਣ ਲੱਗ ਪਏ। ਇਸ ਤੇ ਪੌਲ ਦੇ ਅੰਦਰ ਦਾ ਜੱਟ ਜਾਗ ਪਿਆ ਤੇ ਉਹਨੇ ਉਹਨਾਂ ਉੱਤੇ ਹਮਲਾ ਕਰ ਦਿੱਤਾ। ਪੌਲ ਨੇ ਇੱਕ ਫੌਜੀ ਨੂੰ ਉੱਪਰ ਤੋਂ ਧੱਕਾ ਦੇ ਦਿੱਤਾ ਤੇ ਦੂਜੇ ਦੇ ਗੋਲੀ ਠੋਕ ਦਿੱਤੀ। ਇਸੇ ਦੌਰਾਨ ਐਨਰਿਕ ਤੇ ਐਲਸਾ ਵੀ ਚਰਚ ਅੰਦਰ ਆ ਗਏ। ਉਧਰ ਪੌਲ ਆਪੇ ਤੋਂ ਬਾਹਰ ਹੋ ਕੇ ਸਾਰਿਆਂ ਉੱਤੇ ਗੋਲੀਆਂ ਚਲਾ ਰਿਹਾ ਸੀ, ਪਰ ਫਿਰ ਵੌਨ ਨੇ ਉਹਦੇ ਸਿਰ ਤੇ ਗੋਲੀ ਮਾਰੀ ਤੇ ਉਹਨੂੰ ਕੈਨੇਡਾ ਦਾ ਵੀਜ਼ਾ ਦੇ ਦਿੱਤਾ। ਆਪਣੇ ਭਾਈ ਦੀ ਲਾਸ਼ ਵੇਖ ਐਲਸਾ ਦੀ ਹਾਲਤ ਖਰਾਬ ਹੋ ਗਈ, ਪਰ ਇਹ ਰੋਣ ਦਾ ਸਮਾਂ ਨਹੀਂ ਸੀਗਾ, ਨਹੀਂ ਤਾਂ ਵੌਨ ਉਹਨੂੰ ਲੱਭ ਲੈਂਦਾ। ਥੱਲੇ ਵੌਨ ਨੇ ਰੋਬਰਟ ਤੇ ਸ਼ਹਿਰ ਦੇ ਲੋਕਾਂ ਨੂੰ ਧਮਕੀ ਦੇ ਕੇ ਕਿਹਾ ਕਿ ਜੇ ਉਹਨਾਂ ਨੇ ਸੋਨੇ ਦਾ ਪਤਾ ਨਾ ਦੱਸਿਆ ਤਾਂ ਉਹ ਸਾਰਿਆਂ ਨੂੰ ਮਾਰ ਦੇਵੇਗਾ। ਉਦੋਂ ਹੀ ਅਚਾਨਕ ਐਲਸਾ ਨੇ ਵੌਨ ਉੱਤੇ ਗੋਲੀਆਂ ਚਲਾ ਦਿੱਤੀਆਂ। ਹਾਲਾਂਕਿ ਉਹਦਾ ਨਿਸ਼ਾਨਾ ਕੱਚਾ ਸੀ, ਪਰ ਵੌਨ ਨੇ ਉਹਦੇ ਉੱਤੇ ਹਮਲਾ ਨਹੀਂ ਕੀਤਾ ਕਿਉਂਕਿ ਇਸ ਛੜੇ ਨੂੰ ਐਲਸਾ ਨਾਲ ਪਿਆਰ ਹੋ ਗਿਆ ਸੀ। ਇੱਧਰ ਡੋਫਲਰ ਤੇ ਬਾਕੀ ਫੌਜੀ ਐਨਰਿਕ ਦੇ ਪਿੱਛੇ ਪਏ ਹੋਏ ਸਨ, ਪਰ ਉਹ ਇਹ ਨਹੀਂ ਸੀ ਜਾਣਦੇ ਕਿ ਹੈਨਰਿਕ ਦੇ ਕੋਲ ਬੰਬ ਹੈ। ਜਦੋਂ ਉਹ ਚਾਰੇ ਪਾਸੇ ਤੋਂ ਘਿਰ ਗਿਆ ਤਾਂ ਉਹ ਸਾਰਿਆਂ ਨੂੰ ਇੱਕ ਕੋਨੇ 'ਚ ਲੈ ਆਇਆ ਤੇ ਬੰਬ ਸਿੱਟ ਕੇ ਬਾਹਰ ਛਾਲ ਮਾਰ ਗਿਆ, ਪਰ ਉੱਥੇ ਵੀ ਕਈ ਫੌਜੀਆਂ ਨੇ ਉਸ ਦਾ ਰਸਤਾ ਰੋਕਿਆ। ਅਖੀਰ ਡੋਫਲਰ ਆ ਕੇ ਉਹਦਾ ਗਲਾ ਦਬਾਉਣ ਲੱਗਿਆ, ਪਰ ਅਚਾਨਕ ਉੱਥੇ ਇੱਕ ਅਮਰੀਕੀ ਜਹਾਜ਼ ਨੇ ਹਮਲਾ ਕਰ ਦਿੱਤਾ। ਇਸੇ ਮੌਕੇ ਦਾ ਫਾਇਦਾ ਚੱਕ ਹੈਨਰਿਕ ਭੱਜ ਕੇ ਅਰਮਗਾਰਡ ਦੇ ਘਰ 'ਚ ਲੁਕ ਗਿਆ। ਹੈਨਰਿਕ ਬੜੀ ਬੁਰੀ ਤਰ੍ਹਾਂ ਜ਼ਖਮੀ ਸੀ, ਇਸੇ ਕਰਕੇ ਅਰਮਗਾਰਡ ਨੇ ਉਸ ਦਾ ਇਲਾਜ ਕੀਤਾ ਤੇ ਉਹਨੂੰ ਆਪਣੇ ਘਰ ਅੰਦਰ ਪਨਾਹ ਦਿੱਤੀ। ਅਸਲ ਵਿੱਚ ਉਹਨੂੰ ਵੇਖ ਕੇ ਅਰਮਗਾਰਡ ਨੂੰ ਆਪਣੇ ਬੇਟੇ ਦੀ ਯਾਦ ਆ ਗਈ ਸੀ ਜੋ ਇਟਲੀ ਦੀ ਲੜਾਈ ਵਿੱਚ ਮਾਰਿਆ ਗਿਆ ਸੀ ਵਿਚਾਰਾ।
ਥੋੜੇ ਸਮੇਂ ਬਾਅਦ ਹੀ ਫਾਦਰ ਵੀ ਉੱਥੇ ਆ ਗਿਆ ਤੇ ਉਦੋਂ ਹੈਨਰਿਕ ਨੇ ਉਹਨੂੰ ਐਲਸਾ ਬਾਰੇ ਪੁੱਛਿਆ। ਫਾਦਰ ਨੇ ਦੱਸਿਆ ਕਿ ਐਲਸਾ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਹੁਣ ਵੌਨ ਇੱਥੇ ਸੋਨਾ ਲੁੱਟਣ ਆਇਆ ਹੈ। ਉਧਰ ਰਾਬਰਟ ਲੁੱਕ ਕੇ ਆਪਣੇ ਦੋ ਦੋਸਤਾਂ ਨੂੰ ਮਿਲਣ ਗਿਆ। ਉਦੋਂ ਹੀ ਖੁਲਾਸਾ ਹੁੰਦਾ ਹੈ ਕਿ ਉਹ ਤਿੰਨੋਂ ਸੋਨੇ ਦਾ ਪਤਾ ਜਾਣਦੇ ਸੀ ਤੇ ਹੁਣ ਰਾਬਰਟ ਨੇ ਵੌਨ ਨੂੰ ਪੂਰੀ ਜਾਣਕਾਰੀ ਦੇਣ ਦਾ ਫੈਸਲਾ ਕੀਤਾ, ਕਿਉਂਕਿ ਉਹ ਆਪਣੇ ਬੱਚੇ ਨੂੰ ਮਰਦੇ ਹੋਏ ਵੇਖਣਾ ਨਹੀਂ ਸੀ ਚਾਹੁੰਦਾ। ਪਰ ਜਿਵੇਂ ਹੀ ਉਹ ਜਾਣ ਲੱਗਿਆ ਤਾਂ ਅਚਾਨਕ ਕਿਸੇ ਨੇ ਉਹਦੇ ਉੱਤੇ ਕੁਹਾੜੀ ਨਾਲ ਹਮਲਾ ਕਰ ਦਿੱਤਾ। ਉਸ ਉੱਤੇ ਵਾਰ ਕਰਨ ਵਾਲੀ ਕੋਈ ਹੋਰ ਨਹੀਂ ਬਲਕਿ ਉਸ ਦੀ ਪਤਨੀ ਸੋਨਜਾ ਹੀ ਸੀ। ਫਿਰ ਸੋਨਜਾ ਨੇ ਉਹਨਾਂ ਬੰਦਿਆਂ ਨਾਲ ਮਿਲ ਕੇ ਰਾਬਰਟ ਦੀ ਲਾਸ਼ ਟਿਕਾਣੇ ਲਾ ਦਿੱਤੀ। ਉਧਰ ਵੌਨ ਐਲਸਾ ਨੂੰ ਆਪਣੇ ਨਾਲ ਡਿਨਰ ਕਰਨ ਲੈ ਆਇਆ। ਵੌਨ ਨੇ ਕਿਹਾ ਕਿ ਉਹ ਬਿਲਕੁਲ ਉਹਦੀ ਪਿਛਲੀ ਪ੍ਰੇਮਿਕਾ ਵਰਗੀ ਦਿਖਦੀ ਹੈ। ਉਹ ਯਹੂਦੀ ਸੀ, ਇਸ ਲਈ ਵੌਨ ਨੇ ਉਹ ਗੱਡੀ ਚਾੜ੍ਹ ਦਿੱਤੀ, ਪਰ ਉਹਦੀ ਦਿੱਤੀ ਹੋਈ ਅੰਗੂਠੀ ਛੜੇ ਨੇ ਆਪਣੀ ਅੱਖ ਅੰਦਰ ਪਵਾ ਲਈ ਸੀ। ਹੁਣ ਉਸ ਨੇ ਪੈਰਾਂ ਭਾਰ ਬੈਠ ਕੇ ਐਲਸਾ ਨੂੰ ਵਿਆਹ ਕਰਵਾਉਣ ਲਈ ਕਿਹਾ। ਉਧਰ ਫਾਦਰ ਤੇ ਅਰਮਗਾਰਡ ਹੈਨਰਿਕ ਨੂੰ ਲੋਨ ਸਟ੍ਰੀਮ ਪਰਿਵਾਰ ਬਾਰੇ ਦੱਸ ਰਹੇ ਸੀ। ਹਿਟਲਰ ਨੇ ਸਾਰੇ ਯਹੂਦੀਆਂ ਨੂੰ ਮਾਰਨ ਦਾ ਹੁਕਮ ਦਿੱਤਾ ਸੀ, ਇਸ ਲਈ ਰਾਬਰਟ ਨੇ ਵੀ ਲੋਨ ਸਟ੍ਰੀਮ ਪਰਿਵਾਰ ਨੂੰ ਜਲਾ ਕੇ ਮਾਰ ਦਿੱਤਾ ਸੀ, ਜਦੋਂ ਕਿ ਉਹਨਾਂ ਨੇ ਅੱਜ ਤੱਕ ਕਿਸੇ ਨੂੰ ਕੋਈ ਨੁਕਸਾਨ ਨਹੀਂ ਸੀ ਪਹੁੰਚਾਇਆ। ਇਸ ਤੋਂ ਬਾਅਦ ਉਹਨਾਂ ਦੀਆਂ ਸੋਨੇ ਦੀਆਂ ਇੱਟਾਂ ਰਾਬਰਟ ਤੇ ਸੋਨਜਾ ਦੇ ਹੱਥ ਲੱਗ ਗਈਆਂ ਤੇ ਉਹਨਾਂ ਨੇ ਸਾਰਾ ਸੋਨਾ ਇੱਕ ਕਬਰ ਅੰਦਰ ਲੁਕਾ ਦਿੱਤਾ। ਖੈਰ, ਅੱਜ ਰਾਤ ਸੋਨਜਾ ਉਸੇ ਸੋਨੇ ਨੂੰ ਬਾਹਰ ਕੱਢਣ ਵਾਲੀ ਸੀ, ਪਰ ਉੱਥੇ ਤਾਂ ਸੋਨਾ ਹੈ ਹੀ ਨਹੀਂ ਸੀ, ਬਸ ਇੱਕ ਬਾਈਬਲ ਪਈ ਸੀ। ਤੇ ਉਦੋਂ ਪਤਾ ਲੱਗਿਆ ਕਿ ਫਾਦਰ ਨੇ ਪਹਿਲਾਂ ਹੀ ਉੱਥੋਂ ਸੋਨਾ ਕੱਢ ਕੇ ਚਰਚ ਦੇ ਅੰਦਰ ਲੁਕੋ ਦਿੱਤਾ ਸੀ। ਹੁਣ ਹੈਨਰਿਕ ਨੇ ਫਾਦਰ ਨੂੰ ਬੇਨਤੀ ਕੀਤੀ ਕਿ ਉਹ ਸੋਨਾ ਵੌਨ ਨੂੰ ਦੇ ਦੇਵੇ ਤਾਂ ਜੋ ਉਹ ਐਲਸਾ ਦੀ ਜਾਨ ਬਚਾ ਸਕੇ। ਉਧਰ ਵੌਨ ਦੇ ਸੌ ਜਾਣ ਤੋਂ ਬਾਅਦ ਐਲਸਾ ਕਮਰੇ ਤੋਂ ਭੱਜਣ ਵਾਲੀ ਸੀ। ਉਦੋਂ ਹੀ ਉਹਨੂੰ ਵੌਨ ਦੀ ਉਂਗਲੀ ਵਿੱਚ ਇੱਕ ਅੰਗੂਠੀ ਦਿਖੀ। ਉਸਨੇ ਦੇਖਿਆ ਕਿ ਉਸ ਦੇ ਅੰਦਰ ਇੱਕ ਅਜੀਬੋ-ਗਰੀਬ ਗੋਲੀ ਲੁਕੀ ਹੋਈ ਸੀ। ਜਿਵੇਂ ਹੀ ਐਲਸਾ ਨੇ ਉਹ ਗੋਲੀ ਕੱਢੀ, ਉਦੋਂ ਹੀ ਛੜੇ ਦੀ ਅੱਖ ਖੁੱਲ੍ਹ ਗਈ। ਉਸ ਨੂੰ ਸ਼ੱਕ ਨਾ ਹੋਵੇ, ਇਸੇ ਲਈ ਐਲਸਾ ਉਹਨੂੰ ਕਿਸ ਕਰਨ ਲੱਗੀ। ਇਸ ਤਰ੍ਹਾਂ ਉਹਨੇ ਆਪਣੇ ਮੂੰਹ ਰਾਹੀਂ ਉਹ ਗੋਲੀ ਵੌਨ ਦੇ ਮੂੰਹ ਵਿੱਚ ਪਾਈ ਤੇ ਉਹਦੇ ਮੂੰਹ ਤੇ ਇੱਕ ਘਸੁੰਨ ਛੱਡਿਆ। ਅਸਲ ਵਿੱਚ ਉਹ ਗੋਲੀ ਵਿੱਚ ਖਤਰਨਾਕ ਜ਼ਹਿਰ ਸੀ, ਜਿਸ ਨਾਲ ਵੌਨ ਦੀ ਮੌਕੇ ਤੇ ਹੀ ਮੌਤ ਹੋ ਗਈ। ਉਧਰ ਸੋਨਜਾ ਤੇ ਉਹਦੇ ਬੰਦਿਆਂ ਨੇ ਫਾਦਰ ਨੂੰ ਲੱਭ ਲਿਆ ਤੇ ਉਸ ਉੱਤੇ ਹਮਲਾ ਕਰ ਦਿੱਤਾ। ਇੱਧਰ ਹੈਨਰਿਕ ਨੇ ਡੋਫਲਰ ਦੇ ਘਰ ਜਾ ਕੇ ਕਿਹਾ ਕਿ ਜੇ ਉਹ ਐਲਸਾ ਨੂੰ ਛੱਡ ਦੇਵੇਗਾ ਤਾਂ ਹੈਨਰਿਕ ਉਹਨੂੰ ਸੋਨੇ ਦਾ ਪਤਾ ਦੱਸ ਦੇਵੇਗਾ। ਜਦੋਂ ਡੋਫਲਰ ਨੇ ਇਹ ਸੁਣਿਆ ਤਾਂ ਉਹ ਵੌਨ ਨੂੰ ਮਿਲਣ ਉਹਦੇ ਕਮਰੇ ਵਿੱਚ ਆ ਗਿਆ, ਪਰ ਛੜਾ ਮਰਿਆ ਪਿਆ ਸੀ ਤੇ ਐਲਸਾ ਭੱਜ ਗਈ ਸੀ। ਹੁਣ ਡੋਫਲਰ ਨੇ ਦਿਮਾਗ ਚਲਾਇਆ ਤੇ ਇੱਕ ਮਾਮੂਲੀ ਕੁੜੀ ਨੂੰ ਨਕਲੀ ਐਲਸਾ ਬਣਾ ਕੇ ਭੇਜ ਦਿੱਤਾ ਤਾਂ ਜੋ ਉਹ ਹੈਨਰਿਕ ਉੱਤੇ ਹਮਲਾ ਕਰ ਸਕੇ। ਉਧਰ ਦੂਜੇ ਪਾਸੇ ਐਲਸਾ ਲੁੱਕ ਕੇ ਅਰਮਗਾਰਡ ਦੇ ਘਰ ਆ ਗਈ ਸੀ। ਜਦੋਂ ਉਹਨੂੰ ਪਤਾ ਲੱਗਿਆ ਕਿ ਹੈਨਰਿਕ ਉਹਨੂੰ ਬਚਾਉਣ ਲਈ ਗਿਆ ਹੈ ਤਾਂ ਉਸਨੇ ਹੈਨਰਿਕ ਦੀ ਮਦਦ ਕਰਨ ਦਾ ਫੈਸਲਾ ਕੀਤਾ। ਉਦੋਂ ਹੀ ਅਰਮਗਾਰਡ ਨੇ ਉਸ ਨੂੰ ਆਪਣੀ ਖਾਸ ਬੰਦੂਕ ਦਿੱਤੀ। ਉਧਰ ਸੌਨਜਾ ਫਾਦਰ ਨੂੰ ਬੰਦੀ ਬਣਾ ਕੇ ਉਸ ਤੋਂ ਸੋਨੇ ਦਾ ਪਤਾ ਜਾਣਨਾ ਚਾਹੁੰਦੀ ਸੀ। ਉਸਨੇ ਫਾਦਰ ਨੂੰ ਚੰਗਾ ਛਿੱਲਿਆ। ਇਸੇ ਤਰ੍ਹਾਂ ਡੋਫਲਰ ਵੀ ਹੈਨਰਿਕ ਤੋਂ ਪੁੱਛਗਿੱਛ ਕਰ ਰਿਹਾ ਸੀ। ਉਸਨੇ ਤਾਂ ਹੈਨਰਿਕ ਨੂੰ ਆਪਣਾ ਖੂਨ ਵੀ ਦਿੱਤਾ ਤਾਂ ਜੋ ਉਹ ਸੋਨੇ ਦਾ ਪਤਾ ਦੱਸਣ ਤੋਂ ਪਹਿਲਾਂ ਮਰ ਨਾ ਜਾਵੇ। ਫਿਰ ਅਗਲੀ ਸਵੇਰ ਫਾਦਰ ਸੌਨਜਾ ਨੂੰ ਚਰਚ ਲੈ ਆਇਆ। ਸੌਨਜਾ ਸੋਨਾ ਮਿਲਣ ਤੋਂ ਬਾਅਦ ਫਾਦਰ ਨੂੰ ਮਾਰਨ ਵਾਲੀ ਸੀ, ਪਰ ਉਹਨੂੰ ਕੀ ਪਤਾ ਸੀ ਕਿ ਫਾਦਰ ਨੇ ਸੋਨੇ ਦੇ ਡੱਬੇ ਅੰਦਰ ਬੰਬ ਲੁਕੋਇਆ ਹੋਇਆ ਸੀ। ਜਿਵੇਂ ਹੀ ਡੱਬਾ ਖੁੱਲਿਆ, ਅਚਾਨਕ ਜ਼ੋਰਦਾਰ ਵਿਸਫੋਟ ਹੋਇਆ, ਜਿਸ ਵਿੱਚ ਸੌਨਜਾ ਦੇ ਆਦਮੀ ਮਾਰੇ ਗਏ। ਕੁਝ ਹੀ ਦੇਰ ਵਿੱਚ ਡੋਫਲਰ ਤੇ ਫੌਜੀ ਵੀ ਚਰਚ ਆ ਪਹੁੰਚੇ। ਉੱਥੋਂ ਦੀ ਹਾਲਤ ਵੇਖ ਉਹ ਹੈਰਾਨ ਹੋ ਗਿਆ।
ਪਰ ਖੁਸ਼ੀ ਦੀ ਗੱਲ ਇਹ ਸੀ ਕਿ ਸੋਨੇ ਦੀਆਂ ਇੱਟਾਂ ਹੁਣ ਵੀ ਠੀਕ-ਠਾਕ ਸਨ। ਹੁਣ ਡੋਫਲਰ ਨੇ ਫਾਦਰ ਨੂੰ ਗੋਲੀ ਮਾਰ ਦਿੱਤੀ ਤੇ ਆਪਣੇ ਫੌਜੀਆਂ ਨੂੰ ਸੋਨਾ ਚੱਕਣ ਦਾ ਹੁਕਮ ਦਿੱਤਾ ਤੇ ਉਦੋਂ ਹੀ ਐਲਸਾ RPG rifle ਲੈ ਕੇ ਚਰਚ ਦੇ ਬਾਹਰ ਪਹੁੰਚ ਗਈ। ਉਸਨੇ ਧਮਾਕੇ ਨਾਲ ਚਰਚ ਦੀਆਂ ਕਈ ਕੰਧਾਂ ਡੇਗ ਦਿੱਤੀਆਂ ਤੇ ਬਾਹਰ ਦਾ ਰਸਤਾ ਬੰਦ ਹੋ ਗਿਆ। ਫਿਰ ਅਰਮਗਾਰਡ ਖੂਫੀਆ ਰਸਤੇ ਤੋਂ ਅੰਦਰ ਆਈ ਤੇ ਉਸਨੇ ਕਾਫੀ ਫੌਜੀਆਂ ਦਾ ਭੋਗ ਪਾ ਦਿੱਤਾ। ਫਿਰ ਉਸਨੇ ਡੋਫਲਰ ਦੇ ਚਾਕੂ ਮਾਰਿਆ, ਪਰ ਅਚਾਨਕ ਕਿਸੇ ਨੇ ਅਰਮਗਾਰਡ ਨੂੰ ਗੋਲੀ ਮਾਰ ਦਿੱਤੀ। ਇਸ ਤੋਂ ਬਾਅਦ ਐਲਸਾ ਨੂੰ ਬੜਾ ਗੁੱਸਾ ਆਇਆ ਤੇ ਉਸਨੇ ਫਾਇਰਿੰਗ ਸ਼ੁਰੂ ਕਰ ਦਿੱਤੀ, ਪਰ ਜਿਵੇਂ ਕਿਵੇਂ ਡੋਫਲਰ ਉੱਠ ਗਿਆ ਤੇ ਐਲਸਾ ਦੇ ਲਫੜੇ ਛੱਡਣ ਲੱਗਿਆ। ਖੈਰ, ਐਨ ਵਕਤ ਉੱਤੇ ਐਨਰਿਕ ਨੇ ਪਿੱਛੋਂ ਤੋਂ ਡੋਫਲਰ ਉੱਤੇ ਹਮਲਾ ਕਰਕੇ ਉਹਦਾ ਬੈਂਗਣ ਬਣਾ ਦਿੱਤਾ। ਇਸ ਤੋਂ ਬਾਅਦ ਹੈਨਰਿਕ ਤੇ ਐਲਸਾ ਚਰਚ ਤੋਂ ਬਾਹਰ ਆ ਗਏ, ਪਰ ਹੁਣ ਵੀ ਅੰਦਰ ਇੱਕ ਫੌਜੀ ਜਿਉਂਦਾ ਸੀ। ਉਸਨੇ ਉੱਠ ਕੇ ਸਾਰਾ ਸੋਨਾ ਲੈਣ ਦੀ ਕੋਸ਼ਿਸ਼ ਕੀਤੀ, ਪਰ ਉਦੋਂ ਹੀ ਸੌਂਜਾ ਨੇ ਉਹਨੂੰ ਗੋਲੀ ਮਾਰ ਦਿੱਤੀ। ਅਸਲ ਵਿੱਚ ਉਹ ਵੀ ਜਿਉਂਦੀ ਬਚ ਗਈ ਸੀ। ਫਿਰ ਉਹ ਸਾਰਾ ਸੋਨਾ ਲੈ ਕੇ ਸ਼ਹਿਰ ਤੋਂ ਫਰਾਰ ਹੋ ਗਈ, ਪਰ ਜ਼ਿਆਦਾ ਦੂਰ ਨਾ ਜਾ ਸਕੀ, ਕਿਉਂਕਿ ਅਚਾਨਕ ਅਮਰੀਕੀ ਫੌਜੀਆਂ ਨੇ ਉਸ ਉੱਤੇ ਟੈਂਕ ਨਾਲ ਹਮਲਾ ਕਰਕੇ ਉਸ ਦੇ ਚੀਥੜੇ ਉਡਾ ਦਿੱਤੇ। ਆਖਿਰਕਾਰ ਹੈਨਰਿਕ ਐਲਸਾ ਨਾਲ ਹੈਗਨ ਸ਼ਹਿਰ ਪਹੁੰਚਿਆ ਤੇ ਐਨੇ ਸਾਲਾਂ ਬਾਅਦ ਆਪਣੀ ਬੇਟੀ ਨਾਲ ਮਿਲਿਆ। ਉਸ ਨੂੰ ਮਿਲ ਕੇ ਹੈਨਰਿਕ ਨੂੰ ਬੜੀ ਖੁਸ਼ੀ ਹੋਈ ਤੇ ਉਸ ਨੇ ਹਮੇਸ਼ਾ ਉਹਦੇ ਨਾਲ ਰਹਿਣ ਦਾ ਵਾਅਦਾ ਕੀਤਾ। ਹੁਣ ਐਲਸਾ, ਹੈਨਰਿਕ ਤੇ ਉਹਦੀ ਬੇਟੀ ਹੀ ਇੱਕ ਦੂਜੇ ਦਾ ਪਰਿਵਾਰ ਸੀ। ਸੋ ਦੋਸਤੋ, ਇਹ ਸੀ ਫਿਲਮ ਬਲੱਡ ਐਂਡ ਗੋਲਡ ਦੀ ਸਾਰੀ ਕਹਾਣੀ। ਸੋ ਐਸੇ ਤਰ੍ਹਾਂ ਦੀ ਫਿਲਮ ਲੈ ਕੇ ਅੱਗੇ ਵੀ ਤੁਹਾਨੂੰ ਮਿਲਾਂਗੇ। ਉਦੋਂ ਤੱਕ ਲਈ ਜ਼ਿੰਦਗੀ।